ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਜਗਦੀਪ ਸਿੰਘ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ Landway property ਤੇ ਇੱਕ ਵਾਰ ਫਿਰ ਸਵਾਗਤ ਹੈ ਜੀ। ਅੱਜ 120 ਗਜ ਦਾ ਇੰਡੀਪੈਂਡੈਂਟ ਹਾਊਸ, ਸਿੰਗਲ ਸਟੋਰੀ ਇਹ ਘਰ ਬਣਿਆ ਹੈ ਤੇ ਬਜਟ ਦੇ ਵਿੱਚ, ਲੋ ਬਜਟ ਦੇ ਵਿੱਚ ਇਹ ਘਰ ਹੈ, ਜਿਸ ਦੇ ਵਿੱਚ ਫਰੰਟ ਐਲੀਵੇਸ਼ਨ ਇਸ ਦਾ ਬਹੁਤ ਵਧੀਆ, ਗੇਟ ਪਿੱਲਰ, ਗੇਟ ਤੇ ਜੋ ਲਾਈਟ ਔਰ ਮੇਨ ਇਸ ਦਾ ਇਹ ਐਂਟਰੈਂਸ ਇੰਟਰਲੌਕ ਟਾਈਲ ਵਾਲਾ, ਜੋ ਇਸ ਦੇ ਵਿੱਚ ਵਾਈਡ ਰੋਡ, ਆਸ-ਪਾਸ ਸਾਰੇ ਘਰ ਬਣੇ ਹੋਏ ਹੈ, ਡਿਵੈਲਪ ਏਰੀਆ। ਤੇ ਇਸ ਦੇ ਵਿੱਚ ਤੁਸੀਂ ਟੂ ਵੀਲਰ ਅੰਦਰ ਪਾਰਕ ਕਰ ਸਕਦੇ ਆ, ਗੱਡੀ ਦੀ ਪਾਰਕਿੰਗ ਜਿੱਦਾਂ ਬਾਹਰ ਗੱਡੀ ਖੜੀ ਹੈ। ਤਾਂ ਇਸ ਦੇ ਵਿੱਚ ਡਬਲ ਸਾਈਡ ਤੋਂ ਐਂਟਰੀ ਹੈ ਤੇ ਇੱਧਰ ਇਸ ਸਾਈਡ ਤੋਂ ਵੀ ਤੁਸੀਂ ਇਸ ਦਰ ਵਾਸ਼ਿੰਗ ਏਰੀਆ ਯੂਜ਼ ਕਰ ਸਕਦੇ ਆ ਤੇ ਐਂਟਰੈਂਸ ਡਬਲ ਹੈ। ਤਾਂ ਇਸ ਸਾਈਡ ਤੋਂ ਵੀ ਇਸ ਦੇ ਵਿੱਚ ਐਂਟਰੈਂਸ ਹੈ। ਜੋ ਸਟੇਅਰਸ ਇਸ ਦੀਆਂ ਬਾਹਰ ਤੋਂ ਦਿੱਤੀਆਂ ਗਈਆਂ ਤੇ ਇਸ ਦੇ ਵਿੱਚ ਜਦੋਂ ਅਸੀਂ ਐਂਟਰ ਕਰਦੇ ਹਾਂ ਤਾਂ ਰਾਈਟ ਸਾਈਡ ਤੇ ਇਹ ਕਾਮਨ ਵਾਸ਼ਰੂਮ, ਜੋ ਕਿ ਡਰਾਇੰਗ ਡਾਈਨਿੰਗ ਏਰੀਆ ਦੇ ਨਾਲ ਅਟੈਚ ਹੈ। ਤਾਂ ਇਸ ਦੇ ਨਾਲ ਜੋ ਡਰਾਇੰਗ ਡਾਈਨਿੰਗ ਏਰੀਆ ਅਸੀਂ ਦੇਖ ਰਹੇ ਹਾਂ ਤੇ ਇਸ ਦੇ ਵਿੱਚ ਸੋਫਾ ਸੈੱਟ ਲਗਾਉਣ ਤੋਂ ਬਾਅਦ ਉਧਰ ਡਾਈਨਿੰਗ ਟੇਬਲ ਵਾਸਤੇ ਸਪੇਸ, ਟਾਈਲ ਵਰਕ, ਉੱਪਰ ਸਿੰਪਲ ਪੀਓਪੀ ਦਾ ਡਿਜ਼ਾਈਨ। ਔਰ ਇਸ ਦੇ ਵਿੱਚ ਕੋਠੀ ਥੋੜੀ ਇਹ ਪੁਰਾਣੀ ਹੈ, ਘਰ ਥੋੜਾ ਇਹ ਪੁਰਾਣਾ ਹੈ ਤੇ ਇਸ ਨੂੰ ਰੈਨੋਵੇਸ਼ਨ ਕੀਤਾ ਗਿਆ ਹੈ। ਸਾਰਾ ਹੀ ਕੰਮ ਇਸ ਦੇ ਵਿੱਚ ਟੋਟਲੀ ਨਵਾਂ ਕਰ ਦਿੱਤਾ ਗਿਆ। ਜਿਸ ਤਰ੍ਹਾਂ ਇਹ ਕਿਚਨ ਦੇ ਵਿੱਚ ਬਾਕਸ ਉੱਪਰ ਨੀਚੇ ਗ੍ਰੇ ਔਰ ਵਾਈਟ ਸਨਮਾਈਕਾ ਦੇ ਨਾਲ ਇਸ ਨੂੰ ਚੇਂਜ ਕਰ ਦਿੱਤਾ ਗਿਆ ਹੈ ਔਰ ਸਾਹਮਣੇ ਇਸ ਦੇ ਵਿੱਚ ਵਿੰਡੋ, ਐਗਜ਼ਾਸਟ ਫੈਨ, ਤਾਂ ਇਸ ਦੇ ਵਿੱਚ ਇਸ ਦੀ ਸਪੇਸ ਕਾਫੀ ਹੈ ਤੇ ਰੈਫਰੀਜਰੇਟਰ ਵੀ ਅੰਦਰ ਕਿਚਨ ਦੇ ਵਿੱਚ ਲਗਾਇਆ ਜਾ ਸਕਦਾ। ਤੇ ਇਸ ਦੇ ਨਾਲ ਫਸਟ ਇਹ ਬੈੱਡਰੂਮ ਕੋਠੀ ਦਾ, ਜਿਸ ਦੇ ਵਿੱਚ ਮਾਰਬਲ ਫਲੋਰਿੰਗ ਔਰ ਵਾਲ ਟਾਈਲ, ਉੱਪਰ ਵੀ ਪੀਓਪੀ ਦਾ ਡਿਜ਼ਾਈਨ ਔਰ ਜੋ ਇਸ ਦੇ ਵਿੱਚ ਵਾਰਡਰੋਬਸ ਹੈ ਇਹ ਸਟੀਲ ਦੇ ਦਿੱਤੇ ਗਏ, ਤਾਂ ਇਸ ਦੇ ਨਾਲ ਇਸ ਵਿੱਚ ਕੋਈ ਕੌਣ ਸਿਉਂਕ ਜਾਂ ਦੀਮਕ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਔਰ ਬੈਕ ਸਾਈਡ ਵਾਲਾ ਏਰੀਆ ਵੀ ਇਸ ਦੇ ਵਿੱਚ ਕਾਫੀ ਸਪੇਸ ਹੈ, ਜਿਸ ਦੇ ਵਿੱਚ ਟਾਈਲ ਵਰਕ ਔਰ ਟੈਪਸ ਵਗੈਰਾ ਲਗਾ ਕੇ ਇਸ ਨੂੰ ਕੰਪਲੀਟ ਸਾਰਾ ਕੀਤਾ ਗਿਆ ਤੇ ਇੱਕ ਵਾਸ਼ਰੂਮ ਉਧਰ ਵੀ ਦਿੱਤਾ ਗਿਆ। ਤੇ ਸੈਕਿੰਡ ਜੋ ਇਸ ਦਾ ਬੈੱਡਰੂਮ ਹੈ, ਇਸ ਦੇ ਨਾਲ ਵੀ ਇਨ ਐਗਜ਼ਿਟ ਇਸ ਬਾਲਕੋਨੀ ਦਾ, ਬੈਕ ਸਾਈਡ ਵਾਲੀ ਬਾਲਕੋਨੀ ਦਾ ਦਿੱਤਾ ਗਿਆ। ਤਾਂ ਇਹ ਸੈਕਿੰਡ ਇਸ ਦਾ ਬੈੱਡਰੂਮ ਹੈ, ਇਸ ਦੇ ਵਿੱਚ ਵੀ ਉਹ ਮਾਰਬਲ ਫਲੋਰ ਔਰ ਵਾਰਡਰੋਬਸ, ਸਿੰਪਲ ਪੀਓਪੀ ਦਾ ਡਿਜ਼ਾਈਨ ਔਰ ਸਿੰਗਲ ਸਟੋਰੀ ਦਾ ਇਹ 2 BHK 120 ਗਜ ਦਾ ਘਰ ਹੈ। ਇਹ ਖਰੜ MC ਦਾ ਏਰੀਆ ਹੈ, ਜੋ ਕਿ ਸਨੀ ਇਨਕਲੇਵ, ਐਡਜੋਇਨਿੰਗ ਸਨੀ ਇਨਕਲੇਵ, ਰਿਲਾਇੰਸ ਫਰੈਸ਼ ਤੋਂ ਵੀ ਅਸੀਂ ਸਿੱਧਾ ਇਹ ਰੋਡ ਆ ਸਕਦੇ ਹਾਂ ਤਾਂ ਕਨੈਕਟੀਵਿਟੀ ਬਹੁਤ ਵਧੀਆ। ਮੇਨ ਜੋ ਹਾਈਵੇ ਚੰਡੀਗੜ੍ਹ ਖਰੜ ਰੋਡ ਤੋਂ 120 ਗਜ ਦਾ ਸਿੰਗਲ ਸਟੋਰੀ ਈਸਟ ਫੇਸ ਦਾ ਘਰ ਹੈ, ਜਿਸ ਨੂੰ ਰੈਨੋਵੇਸ਼ਨ ਕੀਤਾ ਗਿਆ ਹੈ, ਫੁੱਲੀ ਰੈਨੋਵੇਟ ਹੈ। ਇਸ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਨਹੀਂ ਹੋਣ ਵਾਲਾ, ਸਿਰਫ ਤੁਸੀਂ ਆਪਣਾ ਫਰਨੀਚਰ ਔਰ ਸਮਾਨ ਇਸ ਦੇ ਵਿੱਚ ਸ਼ਿਫਟ ਕਰਨਾ ਹੈ। ਪੇਪਰ ਇਸ ਦੇ ਕਲੀਅਰ ਹੈ, ਟਾਈਟਲ ਕਲੀਅਰ ਹੈ। 120 ਗਜ, ਜਿਸ ਦਾ 24 ਫੁੱਟ ਫਰੰਟ ਹੈ ਔਰ 45 ਫੁੱਟ ਇਸ ਦੀ ਬੈਕ ਹੈ।
ਬਹੁਤ ਹੀ ਵਧੀਆ ਫਰੰਟ ਦੇ ਨਾਲ ਇਹ 120 ਗਜ ਦਾ ਘਰ, ਜਿਸ ਦੇ ਵਿੱਚ 2 BHK ground floor ਤੇ ਔਰ ਨਾਲ ਕਿਚਨ ਬਣੀ ਹੋਈ ਹੈ, ਡਰਾਇੰਗ ਡਾਈਨਿੰਗ ਏਰੀਆ ਵੀ ਸਪੇਸੀਅਸ ਹੈ। ਅਗਰ ਅੱਜ ਦੀ ਡੇਟ ਦੇ ਵਿੱਚ 100-100 ਗਜ ਦੀ ਕੋਠੀਆਂ ਦੀ ਗੱਲ ਕਰੀਏ ਤਾਂ 80 ਤੋਂ 85 ਲੱਖ ਰੁਪਏ ਉਹਨਾਂ ਦਾ ਰੇਟ ਹੋ ਚੁੱਕਿਆ ਹੈ ਤੇ ਇਹ ਸਿਰਫ 65 ਲੱਖ ਦੇ ਵਿੱਚ, 65 ਲੱਖ ਦੇ ਵਿੱਚ 120 ਗਜ ਦਾ ਘਰ ਮਿਲਣ ਜਾ ਰਿਹਾ ਹੈ। ਇਸ ਨੂੰ ਦੇਖਣ ਲਈ, ਖਰੀਦਣ ਲਈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ। ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਹੀ ਹੋਰ ਸਸਤੀਆਂ ਆਪਸ਼ਨਸ ਲੈ ਕੇ ਪੇਸ਼ ਹੁੰਦੇ ਰਵਾਂਗੇ। ਅੱਜ ਵਾਸਤੇ ਇੰਨਾ ਹੀ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।